ਸਵੇਰ ਦਾ ਕੰਮ ਨਹੀਂ ਕਿਤੇ ਮੁੱਕਣ ਡਿਆ। ਹੁਣ ਆਣ ਕੇ ਤੇ ਬੈਠੀ ਆ ਹੰਬ ਹਾਰ ਕੇ। ਆਏ ਬੜਾ ਕੰਮ, ਭਾਂਡੇ ਮਾਂਜਣ ਵਾਲੇ ਪਏ ਆ ਤੇ ਜੋਦਾ ਇਹ ਜਾਂਦਾ ਵਾ ਨਾ ਘਰੋਂ ਤੇ ਫੇਰ ਮੈਂ ਕੁੜੀ ਨੂੰ ਆਨੀ, ਉਸ ਤਰ੍ਹਾਂ ਤਾਂ ਮੇਰੇ ਗਲ ਪੈ ਜਾਂਦਾ ਤੇ ਕੀ ਕਰਾਂ ਮੈਂ?
ਦਾਦੀ ਅੰਮਾ, ਮੇਰਾ ਸਿਰ ਵਾਹ ਦੋ।
ਦਫਾ ਹੋ, ਮੈਂ ਤਾਂ ਅਜੇ ਹੁਣ ਆਈ ਆ ਕੰਮ ਕਰਦੀ, ਜਾ ਕੇ ਵਾਹ ਲਾ, ਕਿੱਡੀ ਸਾਰੀ ਹੋਈ ਆ ਤੂੰ। ਸਿਰ ਵਾਹ ਦੇ। ਮੈਂ ਤਾਂ ਆਪ ਖਪਦੀ ਆਈ ਅੰਦਰ।
ਕੀ ਹੋਇਆ ਮੇਰੀ ਧੀ, ਕਿਉਂ ਰੋਣ ਡਈ ਆ?
ਦਾਦੀ ਤੇ ਸਿਰ ਹੀ ਨਹੀਂ ਵਾਹ ਕੇ ਦਿੰਦੇ ਮੇਰਾ।
ਕੀ ਆਂਦੀ ਦਾਦੀ?
ਦਾਦੀ ਤਾਂ ਖਿੱਝ ਕੇ ਹੀ ਬੜੇ ਪੈਂਦੇ ਆ। ਖਿੱਝ ਕੇ ਹੀ ਬੜੇ ਪੈਂਦੇ ਦਾਦੀ ਤੇ। ਮੈਨੂੰ ਤਾਂ ਸਿਰ ਵੀ ਨਹੀਂ ਵਾਹੁਣਾ ਆਉਂਦਾ ਹੁਣ।
ਚੱਲ ਪੁੱਤ, ਮੈਂ ਵਾਹ ਦੇਣਾ ਸਿਰ ਤੇਰਾ। ਹੈਂ, ਰੋਣਾ ਥੋੜੀ ਮੇਰੀ ਧੀ ਨੇ। ਚੰਗਾ?
ਠੀਕ ਆ।
ਹਾਂ, ਮੈਂ ਵਾਹ ਦੇਣਾ ਵਾ ਸਿਰ ਤੇਰਾ ਕਿ ਬਹਿ। ਰੋ ਨਾ ਮੇਰੀ ਧੀ।
ਠੀਕ।
ਆਹ, ਮੇਰੇ ਪੁੱਤ ਨੇ ਪੜ੍ਹਨਾ ਵਾ, ਅਸੀਂ ਪੜ੍ਹਾਈ ਕਰਿਆ ਕਰਨੀ ਹੈ, ਅਫਸਰ ਬਣਨਾ ਵਾ।
ਠੀਕ ਆ।
ਹਾਂ, ਮੇਰੀ ਧੀ ਦੇ ਪੇਪਰ ਕਦੋਂ ਆ?
ਹੋਰ ਆ ਚੱਲੇ ਬਸ। ਆ ਚੱਲੇ।
ਅੱਛਾ, ਆ ਚੱਲੇ ਆ?
ਹਾਂ।
ਅੱਛਾ, ਵਧੀਆ ਨੰਬਰ ਲੈਣੇ ਆ, ਫਸਟ ਆਉਣਾ ਵਾ।
ਠੀਕ ਆ।
ਹਾਂ। ਚੱਲ ਫੜਾ ਆਪਣੀ ਰਬੜ ਜਿਹੜੀ ਪਾਉਣੀ। ਚੱਲ। ਚੱਲ ਮੇਰੀ ਧੀ, ਪੜ੍ਹ ਲਾ ਹੁਣ, ਜਾ।
ਠੀਕ।
ਜਾ।
Medal and award, amazing, wonderful, snatch, grab quickly.
ਆ ਕਿਤਾਬ ਲੈ ਕੇ ਹੁਣ ਬਹਿ ਗਈ ਆ। ਉਸ ਤੋਂ ਬਾਅਦ ਭਾਂਡੇ ਮਾਂਜ ਲਾ ਹੁਣ। ਭਾਂਡੇ ਮਾਂਜਣ ਵਾਲੇ ਪਏ ਕਿੰਨੇ। ਤੇਰੀ ਮਾਂ ਨਹੀਂ ਹੁਣ ਆਣ ਕੇ ਜਿੰਨੇ ਮਾਂਜਣੇ ਆ।
ਮੇਰੇ ਤੇ ਦਾਦੀ ਪੇਪਰ ਆ ਗਿਆ, ਹੁਣ ਮੈਨੇ ਪੜ੍ਹਨਾ ਵਾ।
ਹੋ ਜੂਗਾ ਪੇਪਰ ਵੀ ਆਪੇ, ਪੜ੍ਹਨਾ ਵਾ ਤੂੰ। ਚੱਲ ਉੱਠ, ਜਾ ਕੇ ਤੇ ਭਾਂਡੇ ਮਾਂਜ। ਪੱਜ ਦੇ ਨਾਲ ਬਹਿ ਜਾਂਦੀ ਆ।
ਕੰਮ ਸਿੱਖੇਂਗੀ ਤਾਂ ਤੈਨੂੰ ਮੱਤ ਆਊਗੀ।
ਮੇਰੇ ਤਾਂ ਹੁਣ ਪੇਪਰ ਵੀ ਆ ਗਏ, ਮੈਂ ਤਾਂ ਹੁਣ ਪੜ੍ਹਨਾ, ਪਰ ਮੈਨੂੰ ਤੇ ਐਡੇ ਵੱਡੇ ਵੱਡੇ ਭਾਂਡੇ ਮਾਂਜਣੇ ਵੀ ਨਹੀਂ ਆਉਂਦੇ। ਪਾਪਾ ਤੇ ਮੈਨੂੰ ਪਿਆਰ ਹੀ ਬੜਾ ਕਰਦੇ, ਪਰ ਦਾਦੀ ਨਹੀਂ ਕਰਦੇ। ਹੁਣ ਇਹਨੂੰ ਕਿੱਦਾਂ ਮਾਂਜਣਾ?
ਲੈ, ਤੈਨੂੰ ਤਾਂ ਮੈਂ ਪੜ੍ਹਨ ਪਾਇਆ, ਤੂੰ ਭਾਂਡੇ ਡੈ ਪਈ ਮਾਂਜਣ ਆਇਆ ਬਾਊ।
ਦਾਦੀ ਨੇ ਕਿਹਾ ਹੈਗਾ ਕਿ ਭਾਂਡੇ ਮਾਂਜ ਲਾ। ਮੰਮਾ ਤੇ ਮੈਨੂੰ ਨੇ ਕਦੀ ਰਸੋਈ 'ਚ ਹੀ ਨਹੀਂ ਆਉਣ ਦਿੱਤਾ ਸੀ ਕਿ ਤੂੰ ਨਹੀਂ ਕੰਮ ਕਰਨਾ। ਹੁਣ ਦਾਦੀ ਤੇ ਮੈਨੂੰ ਕੰਮ ਹੀ ਕਰਾਉਂਦੇ ਰਹਿੰਦੇ ਮੇਰੇ ਕੋਲ।
ਚੱਲ ਕੋਈ ਨਹੀਂ ਪੁੱਤ, ਚੱਲ ਤੂੰ ਪੜ੍ਹ, ਮੈਂ ਭਾਂਡੇ ਮੈਂ ਧੋ ਲੈਂਦਾ। ਚੱਲ ਜਾ ਤੂੰ ਪੜ੍ਹ। ਹਾਂ। ਜਾ ਤੂੰ ਪੜ੍ਹ।
ਠੀਕ।
ਮਾਤਾ ਵੀ ਨਾ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਕੁੜੀ ਦੇ ਪਿੱਛੇ ਹੀ ਪਈ ਆ ਆਪਦੀ। ਨਿੱਕੀ ਜਿਹੀ ਜਿੰਦ ਵਾ ਵਿਚਾਰੀ, ਤੇ ਕਿੱਦਾਂ ਵਿਚਾਰੀ ਕਰੇ। ਮਾਤਾ, ਕੁੜੀ ਦੇ ਪੇਪਰ ਵਾ ਤੇ ਤੂੰ ਉਹਨੂੰ ਪੜ੍ਹਨ, ਭਾਂਡੇ ਮਾਂਜਣ ਡਾਹ ਤਾ, ਪੜ੍ਹਨ ਨੂੰ ਡਾਹਿਆ ਉਹਨੂੰ ਮੈਂ।
ਤੇ ਕੀ ਕਰਾਂ ਫਿਰ ਮੈਂ? ਭਾਂਡੇ ਜੇ ਮਾਂਜੂਗੀ ਤੇ ਉਹਨੂੰ ਜਾਚ ਆਊਗੀ।
ਤੇ ਭਾਂਡੇ, ਉਹ ਨਿੱਕੀ ਜਿਹੀ ਜਿੰਦ ਵਾ, ਭਾਂਡੇ ਮਾਂਜ ਸਕਦੀ ਆ ਵਿਚਾਰੀ?
ਤੇ ਮੈਂ ਕੀ ਕਰਾਂ ਫਿਰ?
ਸਿੱਖ ਤੱਕ ਤੇ ਉਹਦਾ ਹੱਥ ਨਹੀਂ ਪਹੁੰਚਦਾ।
ਨਹੀਂ ਪਹੁੰਚਦਾ ਤੇ ਸਹੀ ਸਹੀ ਜਾਚ ਆਊ ਉਹਨੂੰ ਕਿ ਜੇ ਕਰੂਗੀ ਤੇ। ਤੇ ਤੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਿੰਨਾ ਕੁ ਕਰ ਲੈਣਾ ਵਾ।
ਤੂੰ ਮੈਨੂੰ ਦੱਸ ਦਿਆ ਕਰ, ਮੈਂ ਕਰ ਦਿਆ ਕਰੂੰ।
ਤੈਨੂੰ ਦੱਸ ਦਿਆ ਕਰ, ਤੇ ਬੰਦੇ ਵੀ ਕਦੀ ਭਾਂਡੇ ਮਾਂਜਦੇ ਚੰਗੇ ਲੱਗਦੇ ਆ?
6 ਮਹੀਨੇ ਨਹੀਂ ਅਜੇ ਹੋਏ ਉਹਦੀ ਮਾਂ ਮਰੀ ਨੂੰ, ਤੂੰ ਉਹਨੂੰ ਲਹੂ ਪੀਤਾ ਉਹਦਾ।
ਲਹੂ ਮੈਂ ਕਾਹਦਾ ਪੀਤਾ ਵਾ? ਜੇ ਉਹਨੂੰ ਆਖੂੰਗੀ ਤਾਂ ਫੇਰ ਹੀ ਉਹਨੂੰ ਜਾਚ ਆਊਗੀ ਗਾੜੀ ਵੀ ਮੈਂ ਆਹ ਕੰਮ ਕਰਨਾ ਵਾ।
ਜੇ ਤੇ ਇੱਥੋਂ ਆਈ ਵੀ ਮੇਰਾ ਸਿਰ ਵਾਹ, ਤੂੰ ਸਿਰ ਨਹੀਂ ਵਾਹਿਆ ਉਹਦਾ।
ਸਾਰੀ ਦਿਹਾੜੀ ਤੇ ਮੈਂ ਖੱਪ ਕੇ ਮਰ ਜਾਨੀ ਆ, ਮੇਰਾ ਤਾਂ ਕੋਈ ਮੁੱਲ ਹੀ ਨਹੀਂ ਤੂੰ ਪਾਉਂਦਾ।
ਮੈਂ ਤਾਂ ਕਦੀ ਵੇਖਿਆ ਨਹੀਂ ਤੈਨੂੰ ਖੱਪਦੀ ਨੂੰ।
ਤੇ ਕੀ ਕਰਾਂ ਮੈਂ ਫਿਰ?
ਜਦੋਂ ਮੈਂ ਨਾ ਉਹਦੇ ਨਾਲ ਹੀ ਖਿੱਚਦੀ ਰਹਿੰਦੀ।
ਉਹਦੇ ਨਾਲ ਕੀ ਖਿਜਣਾ ਵਾ? ਆ ਐਡਾ ਵਿਹੜਾ ਵੱਡਾ ਵਾ, ਇੰਨਾ ਕੰਮ ਵਾ, ਇਹ ਕੌਣ ਆ, ਕੋਈ ਲਾਂਭੋ ਆਣ ਕੇ ਕਰ ਜਾਂਦਾ ਵਾ?
ਤੇ ਉਹਦੇ ਕੋਲ ਨਿੱਕੀ ਜਿਹੀ ਜਿੰਦ ਕੋ ਹੁੰਦਾ ਕੰਮ, ਉਹਦੇ ਪੇਪਰ ਵਾ ਉਹਦੇ।
ਪੇਪਰ ਵਾ, ਬਥੇਰਾ ਵੇਲਾ ਪੜ੍ਹਨ ਦਾ ਵਾ। ਪੜ੍ਹ ਲੂਗੀ ਆਪੇ।
ਪੜ੍ਹ ਲੂਗੀ ਆਪੇ। ਤੂੰ ਉਹਦੇ ਵੰਡ ਦਾ ਕੰਮ ਮੈਨੂੰ ਦੱਸ ਦਿਆ ਕਰ, ਮੈਂ ਕਰ ਲਿਆ ਕਰੂੰ।
ਮੁੰਡੇ ਦਾ ਦੱਸ ਦਿਆ ਕਰ। ਤੂੰ ਕਿਹੜਾ ਘਰ ਖਲੋਨਾ ਵਾ? ਇਧਰੋਂ ਆਇਆ ਤੇ ਐ ਨੂੰ ਨਿਕਲ ਗਿਆ ਤੇ ਇਧਰੋਂ ਆਇਆ ਤੇ ਐ ਨੂੰ ਨਿਕਲ ਗਿਆ।
ਜਦੋਂ ਵੇਹਨਾ ਮੈਂ ਉਹਦੇ ਦੁਆਲੇ ਮੁੜੀ ਹੁੰਨੀ, ਜਦੋਂ ਵੇਹਨਾ ਦੁਆਲੇ ਮੁੜੀ ਹੁੰਨੀ। ਕਦੀ ਉਹ ਹੱਸ ਕੇ ਵੀ ਬੁਲਾ ਲਿਆ ਕਰ ਉਹਨੂੰ।
ਹੱਸ ਕੇ ਬੁਲਾਉਣੀ ਆ ਮੈਂ ਉਹਨੂੰ, ਕੀ ਆਹਨੀ ਆ? ਉਹ ਤੈਨੂੰ ਰੋ ਕੇ ਉਸ ਤਰ੍ਹਾਂ ਹੀ ਦੱਸ ਦਿੰਦੀ ਆ ਮੈਨੂੰ ਨਾ, ਦਾਦੀ ਮੰਮਾ ਆ ਆਂਦੀ ਆ।
ਤੇ ਆਂਦੀ ਆ ਤੇ ਫੇਰ ਹੀ ਆਂਦੀ ਉਹ ਨਿਆਣੀ।
ਨਿਆਣੀ ਆ।
ਨਿਆਣ ਨਿਆਣ ਦੇ ਵਿੱਚ ਹੀ ਬਸ ਇਹੋ ਜਿਹੇ ਹੋ ਜਾਂਦੀਆਂ ਹੁੰਦੀਆਂ ਵਾ। ਨਾ ਕੋਈ ਚੌਂਕੇ ਚ ਵੜਨਾ, ਮਾਂ ਨੇ ਤਾਂ ਵੜਨ ਨਹੀਂ ਦਿੱਤਾ, ਹੁਣ ਮਾਂ ਵਿਚਾਰੀ ਚਲ ਗਈ, ਰੱਬ ਲੈ ਗਿਆ, ਤੇ ਹੁਣ ਫੇਰ ਮੇਰਾ ਕੀ ਇਹ ਚ ਕਸੂਰ ਆ ਮੇਰਾ?
ਤੇ ਕਸੂਰ ਤੇਰਾ ਤੇ ਨਹੀਂ, ਬਸ ਪਾ ਕੇ ਉਹਨੂੰ ਪਿਆਰ ਨਾਲ ਰੱਖ ਸਕਦੀ ਆ ਨਾ।
ਤੇ ਪਿਆਰ ਨਾਲ ਹੀ ਰੱਖਦੀ ਆ ਮੈਂ ਉਹਨੂੰ, ਕੀ ਆਨੀ ਆ? ਹੱਦ ਹੋ ਗਈ ਤੇਰੇ ਵਾਲੀ।
ਹੱਦ ਤੇਰੇ ਵਾਲੀ ਮਾਤਾ ਹੋ ਗਈ। ਜਦੋਂ ਵੇਖੋ ਉਹਦੇ ਦੁਆਲੇ, ਜਦੋਂ ਵੇਖੋ ਉਹਦੇ ਦੁਆਲੇ।
ਉਹਦੇ ਦੁਆਲੇ ਮੈਂ ਕੀ ਹੋਣਾ ਵਾ? ਹੁਣ ਉਹਨੂੰ ਮੈਂ ਘਰ ਦਾ ਕੰਮ ਦੱਸੂਗੀ, ਉਹਨੂੰ ਪਤਾ ਲੱਗੂਗਾ ਵੀ ਆਹ ਸਾਡਾ ਕਰਨ ਵਾਲਾ ਵਾ।
ਉਹਨੂੰ ਬਸ ਪੜ੍ਹਨ ਦੇ। ਆਹ, ਉਹਨੂੰ ਪੜ੍ਹਾਉਣਾ ਵਾ ਮੈਂ।
ਪੜ੍ਹਾਉਣਾ ਤੇ ਪੜ੍ਹਾ ਫਿਰ ਕੇ।
ਆਹ, ਆਪੇ ਉਹਨੂੰ ਪੜ੍ਹਾਉਣਾ ਵਾ ਮੈਂ।
ਮੇਰੇ ਕੋਲ ਫਿਰ ਜਿੰਨਾ ਕੁ ਹੁੰਦਾ ਮੈਂ ਕਰ ਲਿਆ ਕਰੂੰਗੀ।
ਜਾਣ ਕੇ ਉਹਨੂੰ।
ਜਾਣ ਕੇ ਉਹਨੂੰ। ਨਿਆਣੇ ਨੂੰ ਮੱਤ ਨਹੀਂ ਦੇਣ ਦੇਣੀ ਤੇ ਉਹਨੂੰ ਹੋਰ ਆਣ ਕੇ ਤੇ ਡਿਆ ਵਾ। ਮੈਨੂੰ ਕਿਹੜੀ ਉਹ ਬੁਰੀ ਲੱਗਦੀ ਆ? ਕੰਮ ਤਾਂ ਹੁਣ ਕਰਨਾ ਹੀ ਆ ਘਰ ਦਾ।
He wished to put it alive and close.
ਕਿੰਨਾ ਕੁ ਹੋ ਗਿਆ ਯਾਦ ਮੇਰੀ ਧੀ ਨੂੰ?
ਆ ਕੁਐਸਚਨ ਆਨਸਰ ਹੋ ਗਏ, ਬਸ ਇੱਕ ਵਾਰੀ ਰਿਵੀਜ਼ਨ ਕਰਨ ਦੀ।
ਚੱਲ ਆ ਭੁਜੀਆ ਖਾ। ਤੇਰੀ ਮਨਪਸੰਦ ਦਾ ਭੁਜੀਆ ਲਿਆਂਦਾ ਈ, ਆਲੂ ਭੁਜੀਆ। ਖਾ ਕੇ ਸਵਾਦ ਆ। ਤੇ ਮੇਰਾ ਪੁੱਤ, ਧਿਆਨ ਨਾਲ ਗੱਲ ਸੁਣ ਮੇਰੀ ਇੱਕ। ਦਾਦੀ ਮੰਮਾ ਦੀਆਂ ਨਾ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੋਈਦਾ।
ਠੀਕ ਆ।
ਹੈਂ? ਉਹ ਵੀ ਤੇਰੇ ਭਲੇ ਵਾਸਤੇ ਕਹਿੰਦੀ ਆ ਵੀ ਮੈਂ ਕੰਮ ਸਿੱਖ ਲੂਗੀ। ਠੀਕ ਆ? ਠੀਕ ਆ। ਤੇ ਕੋਈ ਨਹੀਂ, ਜੇ ਤੈਨੂੰ ਮੈਨੂੰ ਦੱਸਿਆ ਕਰ, ਮੈਂ ਕੰਮ ਕਰ ਦਿਆ ਕਰੂੰਗਾ, ਚੰਗਾ?
ਠੀਕ।
ਹਾਂ, ਪਰ ਉਹਦਾ ਗੁੱਸਾ ਨਹੀਂ ਕਰਨਾ, ਠੀਕ ਆ?
ਠੀਕ ਆ।
ਹਾਂ। ਹੁਣ ਮਾਂ ਤੇ ਇਧਰ ਰੱਬ ਕੋਲ ਚਲ ਗਈ, ਹੈਨਾ?
ਹੂੰ।
ਆਹ। ਚੱਲ, ਖਾ ਕੇ ਭੁਜੀਆ ਤੇ ਪੜ੍ਹ ਲੈ। ਠੀਕ ਆ?
ਠੀਕ।
ਬਾਹਰ ਨੂੰ ਚੱਲਿਆ।
ਪਾਪਾ ਤੇ ਕਹਿੰਦੇ ਆ ਕਿ ਦਾਦੀ ਅੰਮਾ ਦੀ ਗੱਲਾਂ ਤੋਂ ਗੁੱਸਾ ਨਹੀਂ ਕਰਨਿਆ ਕਰਨਾ, ਪਰ ਦਾਦੀ ਅੰਮਾ ਤੇ ਇੰਨਾ ਝਿੜਕਦੇ, ਫਿਰ ਤੇ ਮੈਨੂੰ ਰੋਣਾ ਹੀ ਆ ਜਾਂਦਾ ਵਾ। ਜਦੋਂ ਮੰਮਾ ਹੁੰਦੇ ਸੀਗੇ, ਉਦੋਂ ਤੇ ਦਾਦੀ ਅੰਮਾ ਵੀ ਮੈਨੂੰ ਬੜਾ ਪਿਆਰ ਕਰਦੇ ਸੀਗੇ। ਹੁਣ ਪਤਾ ਨਹੀਂ ਦਾਦੀ ਅੰਮਾ ਨੂੰ ਕੀ ਹੋ ਗਿਆ, ਹੁਣ ਤੇ ਝਿੜਕਦੇ ਰਹਿੰਦੇ ਬਸ।
ਮੇਰੀ ਵੀ ਕੀ ਜ਼ਿੰਦਗੀ ਆ। ਸਾਰਾ ਦਿਨ ਬਸ ਮੈਂ ਏਦਾਂ ਹੀ ਬੈਠੀ ਰਹਿੰਦੀ ਆ। ਜ਼ਿੰਦਗੀ 'ਚ ਕੋਈ ਆਹਰ ਹੀ ਨਹੀਂ ਹੈਗਾ ਮੈਨੂੰ। ਰੋਟੀ ਪਕਾ ਲੈਂਦੀ ਆ, ਖਾ ਲੈਂਦੀ ਆ, ਫਿਰ ਬਹਿ ਜਾਂਦੀ ਆ। ਸਾਰੀ ਦੁਨੀਆ ਕੋਈ ਨਾ ਕੋਈ ਆਹਰ ਨਾਲ ਤੁਰੀ ਆ। ਮੇਰਾ ਵੀ ਕੋਈ ਧੀ ਪੁੱਤ ਹੁੰਦਾ, ਮੈਂ ਵੀ ਆਹਰ ਨਾਲ ਤੁਰੀ ਹੁੰਦੀ। ਘਰ ਵਾਲੇ ਨੇ ਵੀ ਧੱਕਾ ਦੇ ਤਾ, ਤੇਰਾ ਕਿਹੜਾ ਕੋਈ ਧੀ ਪੁੱਤ। ਅਗਲੇ ਨੇ ਦੂਜਾ ਵਿਆਹ ਕਰਾ ਲਿਆ।
ਇੱਥੇ ਆਈ ਆ ਤੇ ਇੱਥੇ ਕਿਹੜਾ ਮਾਂ ਪਿਓ ਹੈਗਾ ਵਾ? ਕਿਹਨੂੰ ਆਪਣਾ ਮੈਂ ਦੁੱਖ ਸੁਣਾਵਾਂ? ਜੇ ਆਂਢ ਗੁਆਂਢ ਜਾਂਦੀ ਆ ਤੇ ਲਾਗੇ ਨਹੀਂ ਬਹਿਣ ਦਿੰਦੇ, ਕਹਿੰਦੇ ਤੂੰ ਤਾਂ ਰੋਂਦੀ ਰਹਿੰਦੀ ਆ, ਸਾਡੀਆਂ ਖੁਸ਼ੀਆਂ ਤੇਰੇ ਤੋਂ ਜਰੀਆਂ ਨਹੀਂ ਜਾਂਦੀਆਂ, ਜਦੋਂ ਦੇਖੋ ਤੇਰੀਆਂ ਅੱਖਾਂ 'ਚ ਅੱਥਰੂ ਹੀ ਹੁੰਦੇ ਆ। ਤੇ ਰੋਣਾ ਤੇ ਆਪਣੇ ਘਰ ਬਹਿ ਕੇ ਰੋ ਲਿਆ ਕਰ। ਨਾ ਕੋਈ ਨਿਆਣਾ ਇੱਧਰ ਨੂੰ ਕੋਈ ਭੇਜਦਾ ਵਾ ਕਿ ਉਹਨੇ ਉਹ ਵੇਖ ਨਹੀਂ ਜਾਂਦੀ। ਇਹ ਭਰਜਾਈਆਂ ਵੇਲਾ ਦੁਸ਼ਮਣ ਬਣ ਗਈਆਂ ਮੇਰੀਆਂ। ਰੱਬ ਨੇ ਵੀ ਨਾ ਪਤਾ ਨਹੀਂ ਕਿਹੜੇ ਯੁੱਗ ਦਾ ਬਦਲਾ ਲਿਆ ਮੇਰੇ ਤੋਂ।
ਸਾਰੇ ਚੈਪਟਰ ਮੈਂ ਯਾਦ ਕਰ ਲਏ ਆ ਹੁਣ। ਹੁਣ ਥੋੜਾ ਚਿਰ ਨਾ ਰੈਸਟ ਲੈ ਕੇ ਫਿਰ ਕਰਦੀ ਆ ਰਿਵੀਜ਼ਨ ਇੱਕ ਵਾਰੀ। ਸਾਰੇ ਤਾਂ ਹੋ ਗਏ ਆ, ਹੁਣ ਪਾਪਾ ਨੂੰ ਪੁੱਛ ਕੇ ਜਾਂਦੀ ਆ। ਪਾਪਾ, ਨਹੁੰ ਕੱਟਣ ਡੇ ਆ?
ਹਾਂ। ਹਾਂ, ਆ ਗਿਆ ਮੇਰਾ ਪੁੱਤ।
ਹਾਂਜੀ।
ਹੂੰ, ਪੜ੍ਹ ਆਈ ਆ?
ਹਾਂ, ਸਾਰਾ ਕੁ ਯਾਦ ਕਰ ਲਿਆ ਮੈਂ ਸਾਰਾ ਕੁਛ ਹੀ।
ਹਾਂ।
ਹੁਣ ਫਿਰ ਮੈਂ ਕਿਹਾ ਥੋੜਾ ਜਿਹਾ ਰੈਸਟ ਲੈ ਲੈਣੀ ਆ।
ਤੇਰੀ ਡੇਟ ਸ਼ੀਟ ਵੀ ਆ ਗਈ ਮੋਬਾਈਲ ਤੇ।
ਕਦੋਂ ਪੇਪਰ ਫਸਟ?
ਹੈ, ਇੰਗਲਿਸ਼ ਦਾ।
ਹੋ ਕੋਈ ਨਾ।
ਹੈ?
ਠੀਕ ਆ, ਉਹ ਤੇ ਸੌਖੀ ਲੱਗਦੀ ਆ।
ਸੌਖੀ ਲੱਗਦੀ ਹੈ? ਅੱਛਾ ਅੱਛਾ, ਮੇਰੇ ਪੁੱਤ ਨੇ ਵਧੀਆ ਪੜ੍ਹ ਕੇ ਅਫਸਰ ਬਣਨਾ ਵਾ ਹੈ। ਪਰ ਇਹ ਧਿਆਨ ਨਾਲ ਪੜ੍ਹਿਆ ਕਰ, ਸਾਰਾ ਕੁਝ ਯਾਦ ਕਰ ਲਈ। ਹੂੰ।
ਠੀਕ ਆ।
ਹੋਰ ਫੇਰ ਕੀ ਖਾਣਾ?
ਵਧੀਆ। ਜੋ ਮਰਜੀ।
ਅੱਛਾ, ਹਾਂ ਦੱਸ, ਐਡੀ ਖੁਸ਼ ਬੜੀ, ਕੀ ਕੀ ਪ੍ਰੋਗਰਾਮ ਤੇਰਾ ਅੱਜ?
ਕੁਛ ਨਹੀਂ।
ਹਾਂ।
ਮੈਂ ਤਾਂ ਉਦਾਂ ਹੀ ਖੁਸ਼ ਹਾਂ।
ਅੱਛਾ, ਚਲ ਖੁਸ਼ ਹੀ ਰਿਹਾ ਕਰ।
ਤਾਂ ਫਿਰ ਮੈਂ ਜਾਵਾਂ ਬਾਹਰ ਖੇਡਣ।
ਕਿਹਦੇ ਨਾਲ ਖੇਡਣਾ?
ਜੀਵਨ ਨਾ।
ਛੇਤੀ ਆਜੀ ਖੇਡ ਕੇ।
ਠੀਕ ਆ।
ਹੈ?
ਫਿਰ ਮੈਂ ਆ ਕੇ ਰਿਵੀਜ਼ਨ ਕਰ ਲੂੰਗੀ ਨਾ।
ਪੜ੍ਹਨਾ ਵਾ ਹੈ ਸਾਰੇ ਐਨ ਚੰਗੀ ਤਰ੍ਹਾਂ, ਮੈਂ ਤਾਂ ਟੈਸਟ ਵੀ ਲੈਣਾ ਮੁੜ ਕੇ।
ਠੀਕ ਆ।
ਠੀਕ ਆ?
ਠੀਕ ਆ।
ਹਾਂ, ਨੰਬਰ ਪੂਰੇ ਲੈਣੇ ਟੈਸਟਾਂ ਦੇ। ਚੱਲ।
ਠੀਕ ਆ।
ਜਾ ਦੌੜ ਜਾ।
ਓਏ ਹੋਏ, ਤੇ ਟੱਡੀ ਬਣੀ ਜਾਂਦੀ ਹੈ ਯਾਰ। ਖੇਡਣਾ ਕਦਮਾਂ ਵਿੱਚ ਸਾਰੀ ਟੱਡੀ ਬਣ
ਸਮੂ, ਇਹ ਕੀ ਕਰੀ ਜਾਨੀ ਆ?
ਸਟੈਪ ਬਣਾਉਣ ਡਿਆ, ਬਣਾਣੀ ਨਹੀਂ ਡਿਆ ਆ ਤੂੰ।
ਚੱਲ ਆਇਆ, ਮੈਂ ਵੀ ਖੇਡਦਾ।
ਬਣਾ।
ਮੈਂ ਮਨਾ ਵਾਹ ਨਹੀਂ ਬਾਜਦਾ ਇੱਥੇ, ਟੈਲਾਂ ਮਾੜੀਆਂ ਹੀ ਆ।
ਏ ਮਾੜੀਆਂ ਨਹੀਂ ਆ।
ਉਹ ਟੈਲਾਂ ਉੱਚੀਆਂ ਨੀਵੀਆਂ ਈ ਓ।
ਪਰੇ ਹੋ ਤੂੰ, ਤੂੰ ਦੂਜੇ ਪਾਸੇ ਮਾਰ।
ਕਿੱਥੇ ਮਾਰਾਂ?
ਹਾਏ।
ਉਹ ਏਡਾ ਲੰਮਾ ਤੂੰ ਅੱਗੇ ਸਵਿਮਿੰਗ ਪੂਲ ਬਣਾਉਣਾ ਵਾ?
ਪਿੰਡਾ ਖਵਾ ਛੋਟਾ ਕਿਤੇ ਹੈਗਾ ਵਾ।
ਉਹ ਭੈਣੇ, ਲੰਘਣਾ ਤੇ ਇੰਨਾ ਕੁ ਬਣਾਉਣਾ ਸੀ, ਵੱਡਾ ਬਣਾ ਲਿਆ ਜ਼ਿਆਦਾ ਹੀ।
ਕੋਈ ਨਾ, ਚੰਗਾ ਵਾ, ਐਡਾ ਕੁ ਤਾਂ ਸੋਹਣਾ ਲੱਗਦਾ, ਸਗੋਂ ਜਦ ਜਦ ਡੱਬੇ ਬਣੂਗੇ।
ਡੱਬਿਆਂ ਦੀ ਨਹੀਂ ਗੱਲ ਹੁੰਦੀ, ਡੱਬੇ ਤੇ ਐਨ ਨੂੰ ਬਣਨੇ ਆ।
ਅੱਧੇ ਨੂੰ ਬਣਨੇ ਆ।
ਉਹ ਭੈਣੇ, ਉਧਰ ਨੂੰ ਪੈਲੀ ਚ ਡਿੱਗਣਾ ਵਾ।
ਹਾਂ ਦੂੰ।
ਮੈਂ ਨੀ ਡਿੱਗਣਾ, ਮੇਰੇ ਕੋ ਡਿੱਗ, ਮੈਂ ਡਿੱਗ ਜਾਣਾ ਨਾ।
ਚੰਗਾ ਵਾ, ਡਿੱਗੂਗਾ, ਮੂੰਹ ਭੰਨੂਗਾ।
ਐਵੇਂ ਮੈਨੂੰ ਲਬੇੜਨਾ ਤੂੰ।
ਨਹੀਂ ਡਿੱਗਦਾ।
ਸਾਮੂ, ਤੇਰੇ ਪੇਪਰ ਹੋ ਗਏ?
ਹੋਰ ਤੇ ਮੇਰੇ ਡੇਟ ਸ਼ੀਟ ਆਈ ਆ।
ਮੇਰੇ ਤੇਰਾ ਪੇਪਰ, ਪਹਿਲਾ ਪੇਪਰ ਕਿਹੜਾ ਵਾ?
ਪੇਪਰ ਹੋ ਗਏ ਇੱਥੇ। ਇੰਗਲਿਸ਼। ਮੈਂ ਤਾਂ ਸਾਰਾ ਯਾਦ ਕਰ ਲਿਆ, ਤੈਨੂੰ ਹੋ ਗਿਆ ਯਾਦ?
ਮੇਰਾ ਪੰਜਾਬ। ਮੈਨੂੰ ਕਿੱਥੋਂ ਹੋਇਆ, ਇੱਕ ਚੈਪਟਰ ਰਹਿੰਦਾ ਵਾ।
ਮੇਰਾ ਹਜੇ ਸਾਰੇ ਹੋ ਗਏ। ਮੈਨੂੰ ਨਾ ਸਾਡੀ ਮੈਮ ਨੇ ਪਹਿਲਾਂ ਦੱਸਤਾ ਸੀਗਾ ਸਾਡਾ ਫਸਟ ਪੇਪਰ ਇੰਗਲਿਸ਼ ਦਾ ਹੋਣਾ ਵਾ।
ਹੂੰ ਹੂੰ।
ਮੈਂ ਯਾਦ ਕਰ ਲਿਆ ਪਹਿਲਾਂ।
ਚੱਲ ਕੋਈ ਨਹੀਂ, ਮੈਂ ਵੀ ਕਰ ਲੈਣਾ ਪੰਜਾਬੀ ਦਾ, ਮੈਨੂੰ ਨਹੀਂ ਆਉਂਦਾ ਸਾਰਾ, ਮੈਨੂੰ ਬਸ ਇੱਕੋ ਚੈਪਟਰ ਨਹੀਂ ਆਉਂਦਾ।
ਮੈਂ ਕੱਲ ਤੋਂ ਪੰਜਾਬੀ ਸਗੋਂ ਸੌਖੀ ਆ। ਹਾਂ, ਉਹ ਵੱਡੇ ਹੋਣੇ ਆ ਨਾ।
ਹੂੰ, ਤੇਰੀ ਛੋਟੀ ਕਲਾਸ, ਝੱਟ ਯਾਦ ਹੋ ਜਾਂਦਾ ਇਹ ਵਾਲਾ।
ਤੇ ਪਰ ਸਾਡੇ ਵਾਸਤੇ ਤਾਂ ਵੱਡੀ ਹੈ ਨਾ।
ਹੂੰ, ਵੱਡੀ ਇੱਥੇ।
ਵੱਡਾ ਆ, ਛੋਟੀ ਇੱਥੇ।
ਹੂੰ।
ਸਹੀ ਹੈ ਏਡਾ ਕੁ।
ਹਾਂ, ਠੀਕ ਆ।
ਵੇ ਗੱਲ ਸੁਣ, ਤੂੰ ਸਾਡੇ ਘਰ ਕਾਹਤੋਂ ਨਹੀਂ ਆਉਂਦਾ ਨਾ? ਮੈਂ ਤੇਰੇ ਘਰ ਜਾਂਦੀ ਹੁੰਦੀ, ਤੂੰ ਤਾਂ ਸਾਡੇ ਘਰ ਕਦੀ ਆਇਆ ਨਹੀਂ ਆ।
ਉਹ ਭਰਾ, ਤੇਰੀ ਦਾਦੀ ਮੰਮਾ ਤੋਂ ਡਰ ਲੱਗਦਾ ਵਾ, ਉਹ ਕੁੱਟਦੀ ਬੜਾ ਵਾ।
ਕਿੰਨੇ ਕਿਆ ਕੁੱਟਦੀ ਆ?
ਕਿਉਂ, ਤੈਨੂੰ ਵੀ ਕੁੱਟਦੀ ਆ।
ਮੈਨੂੰ ਕਿੱਥੇ ਕੁੱਟਣ ਤੇ ਮੇਰੀ ਲਾਸ਼ ਨਹੀਂ ਪਈਆਂ ਹੋਈਆਂ, ਸੱਟ ਨਹੀਂ ਲੱਗੀ ਹੋਣੀ ਮੇਰੇ?
ਉਹ ਜਾ, ਨਹੀਂ ਕੁੱਟਦੀ, ਆਵੇ ਆਵੇ ਦਾਗ ਪਏ ਹੱਥ ਦੇ, ਆਵੇ ਕਿੰਨੀ ਜ਼ੋਰ ਦੀ ਹੱਥ ਕੁੱਟਿਆ।
ਆਏ ਹਾਏ, ਤੇ ਮੈਂ ਕਲਰ ਨਾ ਫੜਿਆ ਹੈਗਾ, ਕਲਰ ਫੜਿਆ ਤੇ ਏਦਾਂ ਨਹੀਂ ਹੀ ਕਰਨ। ਮੈਂ ਟੈਟੂ ਬਣਾਇਆ ਸੀ, ਆਪਣਾ ਨਾਮ ਲਿਖਿਆ ਸੀ ਏਦਾਂ ਏਦਾਂ।
ਲੈ। ਉਹ ਜਾ ਨੀ, ਤੇਰੀ ਦਾਦੀ ਤੈਨੂੰ ਕਰ ਕੁੱਟਦੀ ਆ। ਲੱਗ ਗਿਆ ਮੈਨੂੰ ਪਤਾ।
ਅੱਛਾ, ਇਹ ਮੈਂ ਹੁਣੇ ਪਾਣੀ ਨਾਲ ਮਿਟਾ ਦੂੰਗੀ ਤੇ ਮੈਂ ਹੁਣੇ ਪਾਣੀ ਨਾਲ ਮਿਟਾ ਦੂੰਗੀ। ਮੈਂ ਦਾਦੀ ਚੰਗੇ ਬੜੇ, ਮੈਨੂੰ ਹਰ ਇੱਕ ਚੀਜ਼ ਬਣਾ ਕੇ ਦੇ ਦੇ, ਪਾਸਤਾ।
ਉਹ ਜਾ ਨੀ, ਝੂਠ ਬੋਲੀ ਜਾਨੀ ਆ।
ਅੱਛਾ ਜਾ ਫਿਰ ਮੇਰੇ ਪਾਪਾ ਕੋ ਪੁੱਛ ਲੈ ਜਾਂ ਫਿਰ ਦਾਦੀ ਮੰਮਾ ਨੂੰ ਪੁੱਛ ਲੈ।
ਜਾ, ਮੈਂ ਨੀ ਤੁਹਾਡੇ ਘਰ ਜਾਣਾ, ਮੈਂ ਪੁੱਛ ਲੱਗਿਆ ਤੇ ਬਾਅਦ ਚ ਦਾਦੀ ਆ ਗਈ ਤੇ ਮੈਨੂੰ ਫੈਂਟ ਦੇਣਾ ਉਹਨੇ।
ਯਾਰ ਗੱਪੇ ਮਾਰੇਗਾ ਨਾ, ਮੈਂ ਨਹੀਂ ਖੇਡਣਾ, ਜਾ ਚੱਲ ਜਾ ਇੱਥੋਂ।
ਐਵੇਂ ਤੂੰ, ਹਾਂ, ਤੂੰ ਮੈਨੂੰ ਧੱਕੇ ਕਾਹਤੋਂ ਮਾਰਿਆ?
ਤੂੰ ਜਾ। ਤੇ ਫਿਰ ਤੂੰ ਮੇਰੀ ਦਾਦੀ ਨੂੰ ਕਾਹਤੋਂ ਮਾੜਾ ਕਹਿੰਦਾ ਵਾ?
ਐਵੇਂ ਤੇ ਤੂੰ ਜੋ ਹੈ ਮਾੜੀ ਤੇ ਮਾੜੀ ਨੂੰ ਮਾੜੀ ਕਹਿਣਾ ਐਵੇਂ।
ਕੀ ਹੋ ਗਿਆ ਵਾ? ਕਿਤਨਾ ਲੜਨ ਡਈ ਆ?
ਐਵੇਂ।
ਤੈਨੂੰ ਕੰਮ ਹੀ ਇਹੋ ਜੋ ਮੁੰਡਾ ਆ ਹੀ ਜਾਂਦਾ ਗਵਾਂਢੀਆਂ ਦਾ ਤੇ ਚੱਲ ਜਾ ਕੇ, ਕਿੰਨਾ ਕੰਮ ਪਿਆ, ਕੰਮ ਕਰ ਜਾ ਕੇ, ਕੰਮ ਨਹੀਂ ਕਰ ਸਕਦੀ। ਪਹਿਲਾਂ ਵੇਖ ਆਏ ਜਿਹੜੇ ਸੈਂਟਲ ਪਾਏ ਉੱਚੇ, ਤੂੰ ਕਦੇ ਡਿੱਗੇਗੀ, ਸਿਆਪਾ ਪਾਏਗੀ ਮੇਰੇ ਭਾ ਦਾ। ਹੁਣ ਕਿਹੜੀ ਤੇਰੀ ਮਾਂ ਵਾ ਜਿਹੜੀ ਲੈ ਕੇ ਤੁਰੀ ਫਿਰੂਗੀ ਤੈਨੂੰ? ਮੇਰੇ ਚ ਨੀ ਇੰਨੀ ਹਿੰਮਤ ਹੈਗੀ
ਇਹ ਤੇ ਮੇਰੇ ਮੰਮਾ ਨੇ ਲਾ ਕੇ ਦਿੱਤੇ ਸੀ, ਮੈਨੂੰ ਬੜੇ ਪਸੰਦ ਆ।
ਲੈ ਕੇ ਤੇ ਤੇਰਾ ਗਾੜੀ ਕਿਤਨਾ ਬੋਲਦੀ ਆ ਮੇਰੇ। ਚੱਲ ਜਾ ਕੇ ਚੱਲ ਕੰਮ ਕਰ ਜਾ ਕੇ। ਤੇਰਾ ਹਾਲ ਹੀ ਇਹੋ ਵਾ। ਇਹ ਤੇ ਕੁੜੀ ਨੇ ਕਿਤੇ ਮੈਨੂੰ ਖਪਾ ਹੀ ਮਾਰਿਆ ਵਾ, ਨਾ ਕਿਤੇ ਮੇਰੇ ਆਖੇ ਲੱਗਦੀ ਆ ਨਾ ਹੋਰ। ਕੀ ਕਰਾਂ ਮੈਂ ਇਹਦਾ? ਇਹਨੇ ਤਾਇਆ ਮੈਨੂੰ, ਕਦੀ ਜਾ ਕੇ ਬਾਹਰ ਭੁੜਕਦੀ ਫਿਰਦੀ ਆ।
ਮੇਰੇ ਕੋ ਹੁਣ ਹੁੰਦਾ ਵਾ ਕੰਮ। ਆਖਿਆ ਵੀ ਅਕਲ ਸਿੱਖ ਲਾ ਕੋਈ, ਇਹਨੇ ਨਹੀਂ ਸਿੱਖਣੀ, ਇਹਨੇ ਤਾਂ ਮੈਨੂੰ ਸਤਾਇਆ ਵਾ। ਇੱਕ ਪਿਓ ਇਹਨੂੰ ਆਖ ਦਿੰਦਾ ਵਾ ਆਓ ਆ ਤੇ ਜੇ ਆ ਭੂਏ, ਉਹਨੇ ਭੂਏ ਚੜਾਈ ਆ। ਮੈਨੂੰ ਆਂਦਾ ਤੂੰ ਇਹਨੂੰ ਝਿੜਕਦੀ ਆ, ਕਰਦੀ ਆ, ਕੁੜੀ ਨੂੰ ਕੰਮ ਡਾਹ ਛੱਡਦੀ, ਤੇ ਮੈਂ ਕੀ ਕਰਾਂ? ਕੰਮ ਨਾ ਮੈਂ ਕਰਾਵਾਂ ਇਹਦੇ ਕੋਲੋਂ ਤੇ ਸਿਰ ਤੇ ਚੜਾ ਛੱਡਾਂ ਇਹਨੂੰ। ਆਹ ਵੇਖਾਂ, ਆਣ ਕੇ ਤੇ ਬੈੱਡ ਦੇ ਉੱਤੇ ਵਰਦੀ ਲਾਹ ਕੇ ਤੇ ਸੁੱਟ ਗਈ ਆ, ਸਿਆਪਾ ਮੇਰੇ ਭਾ ਦਾ। ਨੀ ਕੁੜੀਏ, ਇੱਧਰ ਆ, ਬਾਹਰ ਨਿਕਲ। ਆ ਵਰਦੀ ਲਾਹ ਕੇ ਮੇਰੇ ਵਾਸਤੇ ਸੁੱਟੀ ਆ, ਮੇਰੇ ਕੋਲ ਨਹੀਂ ਧੁੱਪਦੀ ਧੱਪਦੀ। ਆ ਲੈ ਫੜ ਤੇ ਜਾ ਕੇ ਤੇ ਉੱਥੇ ਬਾਹਰ ਟੱਬ 'ਚ ਪਾਣੀ ਪਿਆ ਈ ਓ ਤੇ ਉੱਥੇ ਸਾਬਣ ਪਿਆ ਈ ਓ।
ਇਹ ਤੇ ਮੈਨੂੰ ਧੋਣੀ ਨਹੀਂ ਆਉਂਦੀ, ਕਿੱਦਾਂ ਧੋਵਾਂ?
ਇਹ ਧੋਵੇਂਗੀ ਤੇ ਤੈਨੂੰ ਅਕਲ ਆਊਗੀ। ਕਿੰਨੇ ਧੋ ਕੇ ਤੈਨੂੰ ਦੇਣੀ ਆ? ਮੇਰੇ ਕੋਲ ਨਹੀਂ ਧੁੱਪਦੀ। ਚੱਲ ਚੱਲ, ਜਾ ਕੇ ਧੋ ਕੇ ਆ। ਪਖੰਡ ਬਣਾਇਆ ਇਹ ਕੁੜੀ ਨੇ, ਖਾ ਹੀ ਮਾਰਿਆ ਕਿਤੇ। ਆਣ ਕੇ ਤੇ ਲਾਹ ਕੇ ਸੁੱਟ ਕੇ ਤੇ ਬਾਹਰ ਖੇਡਣ ਚੱਲ ਜਾਂਦੀ ਆ। ਇਹ ਨਹੀਂ ਪਤਾ ਵੀ ਮੈਂ ਇਹ ਵੀ ਧੋ ਲਾਂ।
ਹੁਣ ਤੇ ਮੈਨੂੰ ਕੱਪੜੇ ਵੀ ਨਹੀਂ ਧੋਣੇ ਆਉਂਦੇ, ਮੈਂ ਧੋਵਾਂ ਕਿੱਦਾਂ? ਇਹ ਤੇ ਵੱਡੀ ਆ, ਮੈਨੂੰ ਬਾਅਦ ਚੋਂ ਧੋਊਂਗੀ, ਮੈਨੂੰ ਹੁਣ ਧੋ ਲੈਣੀ ਆ। ਮੈਨੂੰ ਤੇ ਕੱਪੜੇ ਵੀ ਨਹੀਂ ਧੋਣੇ ਆਉਂਦੇ, ਹੁਣ ਮੈਂ ਧੋਵਾਂ ਵੀ ਕਿੱਦਾਂ? ਪਰ ਮੈਂ ਮੰਮਾ ਨੂੰ ਤੇ ਕਈ ਵਾਰ ਵੇਖਿਆ ਹੈਗਾ, ਏਦਾਂ ਕਰਕੇ ਸਾਬਣ ਏਦਾਂ ਕਰਦੇ ਹੁੰਦੇ ਸੀਗੇ, ਪਤਾ ਨਹੀਂ ਕਿੱਦਾਂ।
ਇਹ ਕੀ ਕਰਨ ਡਈ ਆ? ਤੈਨੂੰ ਅਕਲ ਹੈਗੀ ਕਿ ਨਹੀਂ? ਆਹ ਸਰਫ ਪਾ ਲਾ ਮਾਸਾ। ਕੋਈ ਅਕਲ ਸਿੱਖ ਤੂੰ। ਕਿੰਨਾ ਪਾਈ ਜਾਂਦੀ ਸਰਫ? ਇਹ ਮੁਫਤ ਆਉਂਦਾ ਵਾ? ਅਕਲ ਨਹੀਂ ਤੈਨੂੰ ਆਉਂਦੀ ਹੈਗੀ? ਐਡੀ ਕਿਤੇ ਔਂਤਰੀ ਕੁੜੀ ਆ, ਕਿਤੇ ਇਹ ਨਹੀਂ ਆਖੇ ਲੱਗਦੀ, ਨਾ ਇਹਨੂੰ ਪਤਾ ਹੀ ਲੱਗਦਾ ਵਾ। ਸੁੱਟ ਇਹਨੂੰ ਵਿੱਚ ਉਹਦੇ। ਹੱਦ ਹੋ ਗਈ ਇਹਦੇ ਵਾਲੀ। ਦੱਸਿਆ ਵੀ ਨੀ ਇਹਨੂੰ ਕਿਤੇ ਪਤਾ ਲੱਗਦਾ। ਆਪਣੀ ਮਾਂ ਨੂੰ ਨਹੀਂ ਵੇਂਹਦੀ ਹੁੰਦੀ। ਉਹਨੇ ਨਹੀਂ ਹੁਣ ਆਉਣਾ, ਹੁਣ ਤੈਨੂੰ ਕਰਨਾ ਪੈਣਾ ਵਾ। ਕਿਸ ਤਰ੍ਹਾਂ ਟੱਬ ਦੇ ਵਿੱਚ ਸੁੱਟ ਲਿਆ ਇੰਨਾ ਸਰਫ, ਤਾਂ ਲੀੜਾ ਇੱਕ ਵਾ ਤੇਰਾ। ਅੱਖਾਂ ਮਰੀ ਜਾਂਦੀ ਆ, ਟੱਪਣ ਲੱਗੀ ਨੂੰ ਨਹੀਂ ਤੈਨੂੰ ਕੁਛ ਹੁੰਦਾ।
ਹੱਥ ਹੀ ਧੋ ਲਈਏ ਯਾਰ ਪੱਠੇ ਪਾ ਕੇ। ਤੂੰ ਕਰਨ ਡਈ ਆ ਇੱਥੇ?
ਮੈਨੂੰ ਤੇ ਦਾਦੀ ਅੰਮਾ ਨੇ ਕਿਹਾ ਕਿ ਕੱਪੜੇ ਧੋ ਲਾ ਆਪਣੇ।
ਤੇ ਦਾਦੀ ਅੰਮਾ ਨੇ ਆਪ ਨੂੰ ਪੁੱਛ ਕੇ ਉਹਨੂੰ ਨੀ ਕਿਹਾ ਤੂੰ ਧੋ ਦੇ?
ਇਹਨਾਂ ਨੇ ਕਿਹਾ ਕਿ ਜਾ ਤੂੰ ਖੁਦ ਧੋ ਜਾ ਕੇ।
ਤੇ ਮਾਤਾ ਦਾ ਦਿਮਾਗ ਖਰਾਬ ਹੋਇਆ, ਠੰਡਾ ਪਾਣੀ ਆ ਪੀਦਾ। ਧੋ ਹੱਥ।
ਚੱਲ।
ਚੱਲ ਤੂੰ ਚੱਲ, ਮੈਂ ਧੋ ਦਿੰਦਾ ਤੇਰੇ ਕੱਪੜੇ। ਚੱਲ ਜਾ, ਜਾ ਕੇ ਪੜ੍ਹ ਜਾ ਕੇ। ਇਹ ਮਸ਼ੀਨ 'ਚ ਹੀ ਪਾ ਦੇ ਕੱਪੜੇ, ਤੂੰ ਮਸ਼ੀਨ 'ਚ ਪਾ ਦਿੰਦੀ ਕੁੜੀ ਨੂੰ, ਹੱਥਾਂ ਨਾਲ ਧੋਣ ਡਾਇਆ ਈ। ਨਾ ਮਸ਼ੀਨ 'ਚ ਹੀ ਪਾਉਂਦਾ ਇਹਨਾਂ ਨੂੰ। ਚੰਗੀ ਭਲੀ ਮਸ਼ੀਨ ਆ ਤੇ।
ਦੋ ਹੀ ਰਹਿਣ ਦਿੰਦੇ ਆ। ਸਾਰੇ ਦਿਨ ਦੇ ਵਿੱਚ ਬਸ ਆਹੀ ਦੋ ਫੁਲਕੇ ਲਾਉਣੇ, ਸਵੇਰੇ ਲਾ ਲਏ ਤੇ ਰਾਤ ਨੂੰ ਜੇ ਜੀਅ ਕੀਤਾ ਖਾ ਲੂੰਗੀ, ਨਹੀਂ ਜੀਅ ਕੀਤਾ ਤੇ ਰਹਿਣ ਦੂੰਗੀ। ਦੁਖੀ ਬੰਦੇ ਦਾ ਰੋਟੀ ਖਾਣ ਨੂੰ ਵੀ ਕਿਹੜਾ ਜੀਅ ਕਰਦਾ। ਸਾਰੇ ਕਹਿੰਦੇ ਸਾਡਾ ਇੰਨਾ ਕੰਮ ਆ, ਅਸੀਂ ਰੋਟੀ ਟੁੱਕ ਕਰਨਾ ਜਾਂ ਕਿੱਦਾਂ ਵੀ ਆ। ਮੇਰੇ ਤਾਂ ਦੋ ਫੁਲਕੇ ਹੀ ਆ ਬਸ, ਲਾ ਲਏ ਤੇ ਕੰਮ ਖਤਮ।
ਕਿੱਥੋਂ ਆਇਆ ਵਾ? ਪੰਜਾਬ ਦਾ ਬਾਹਰ ਬੱਦਲ ਹੋਇਆ, ਕਿੰਨੀ ਠੰਡ ਵਾ ਤੇ ਤੂੰ ਠੰਡ 'ਚ ਤੁਰਿਆ ਫਿਰਿਆ ਕਰ।
ਨਹੀਂ ਨਹੀਂ, ਬੱਦਲ ਦਾ ਠੰਡ ਵੀ ਬੜੀ ਆ ਤੇ ਤੈਨੂੰ ਮੇਰੀ ਠੰਡ ਦੇਪੀ ਹੈ, ਤੇ ਉਹ ਨਿੱਕੀ ਜੀ ਨੂੰ ਤੂੰ ਕੱਪੜੇ ਧੋਣ ਡਾਇਆ ਉੱਥੇ।
ਤੇ ਜੇ ਉਹ ਕੱਪੜੇ ਧੋਊ ਉਹਨੂੰ ਅਕਲ ਆਊਗੀ। ਤੇ ਮੈਂ ਜਵਾਨ ਜਹਾਨ ਆ ਵੀ ਜਿਹੜੀ ਮੈਂ ਬੈਠੀ ਰਹਿਣਾ ਵਾ, ਬੁੱਢੀ ਠੇਰੀ ਹੈਗੀ ਆ। ਜਿਹੜੀ ਜਵਾਨ ਜਹਾਨ ਸੀ ਉਹ ਤੇ ਚੱਲ ਗਈ, ਤੇ ਮੇਰਾ ਕੀ ਪਤਾ ਵਾ।
ਤੇਰਾ ਪਤਾ ਉਹਨੂੰ ਲੈ ਕੇ ਬਹਿਣਾ ਮੈਂ ਕੋੜੇ ਕੋੜੇ ਠੰਡ ਵਾ।
ਕਿਤੇ ਨਹੀਂ ਗੀ ਕੋ ਠੰਡ, ਨਿਆਣੀ ਜਾਚ ਸਿੱਖੂਗੀ ਤੇ ਭਲਕੇ ਧੋਣ ਵਾਲੀ ਬਣੂਗੀ।
ਤੇ ਪਾ ਕੇ ਮਸ਼ੀਨ 'ਚ ਪਾ ਦਿੰਦੀ ਉੱਥੇ ਚੁੱਕ ਕੇ ਯੂਨੀਫਾਰਮ ਜਿਹੜੀ।
ਤੇ ਉਹ ਇੰਨੇ ਕੁ ਤਾਂ ਹੈਗੇ ਸੀ ਤੇ ਉਹਨੂੰ ਮਸ਼ੀਨ 'ਚ ਕੀ ਪਾਉਣਾ ਹੈਗਾ?
ਮਸ਼ੀਨ 'ਚ ਨਹੀਂ ਪਾਉਣਾ, ਗੋਡੇ ਗੋਡੇ ਠੰਡ ਵਾ ਤੇ ਉਹਨੂੰ ਵਿਚਾਰੀ ਨੂੰ ਡਾਇਆ ਤੂੰ ਕੱਪੜੇ ਧੋਣ।
ਕੁਛ ਨਹੀਂ ਹੁੰਦਾ, ਹੁਣ ਵੀ ਬਾਹਰੋਂ ਖੇਡਦੀ ਆਈ ਆ।
ਤੇ ਖੇਡਣ ਦੀ ਉਮਰ ਆ ਤੇ ਖੇਡਣਾ ਨਹੀਂ?
ਤੇ ਪੁੱਤ ਕੰਮ ਵੀ ਕਰਨਾ ਮੇਰੇ ਕੋ ਹੁੰਦਾ ਵਾ, ਤੂੰ ਕੀ ਕਰਦਾ?
ਜਿੰਨੇ ਜੋ ਤੂੰ ਮੈਨੂੰ ਦੱਸ ਦਿਆ ਕਰ ਕੰਮ, ਮੈਂ ਕਰ ਲਿਆ ਕਰੂੰ ਜਿਹੜਾ ਕੰਮ ਹੈਗਾ।
ਤੂੰ ਮੈਨੂੰ ਆਣ ਕੇ ਝਿੜਕਣ ਡੈ ਪੈਂਦਾ।
ਕੰਮ ਤੈਨੂੰ ਮੈਂ ਕੀ ਦੱਸ ਦਿਆ ਕਰਾਂ?
ਆਹੋ ਵੀ।
ਕਿਹੜਾ ਤੂੰ ਕੰਮ ਕਰੇਂਗਾ?
ਮੈਂ ਕਰ ਲੂੰ ਸਾਰੇ।
ਕਰ ਲੇਗਾ ਤੂੰ ਸਾਰੇ।
ਆ ਨਹੀਂ ਧੋਂਦੇ ਤੂੰ ਮੈਨੂੰ ਦੱਸ ਦਿੰਦੀ, ਮੈਂ ਧੋ ਦਿੰਦਾ ਤੇ ਮਸ਼ੀਨ 'ਚ ਹੀ ਪਾਉਣੇ ਸੀ ਕੱਪੜੇ।
ਮਸ਼ੀਨ 'ਚ ਮੈਂ ਕਿਹਾ ਚੱਲ ਧੋਊਗੀ, ਮੈਂ ਮਗਰ ਗਈ, ਮੈਂ ਕਿਹਾ ਚੱਲ ਤੂੰ ਸਰਫ ਪਾ ਕੇ ਤੇ ਇਹਦੇ ਵਿੱਚ ਹੰਗਾਲ ਲਾ। ਚਲੋ ਜੇ ਸਾਬਣ ਨਹੀਂ ਲਾਉਣਾ ਉਹਨੂੰ, ਨਿਆਣੀ ਆ, ਨਾ ਆਊਗਾ ਤੇ ਇੰਨਾ ਹੋਊਗਾ ਆਪਣਾ ਸਰਫ ਪਾਊਗੀ ਤੇ ਲੀੜੇ ਤੋਂ ਧੋ ਲੂਗੀ।
ਨਹੀਂ, ਆ ਮਸ਼ੀਨਾਂ ਕਾਹਦੇ ਵਾਸਤੇ ਲਈਆਂ ਵਾ? ਜਾਂ ਹੱਥਾਂ ਨਾਲ ਧੋਣੇ ਕੱਪੜੇ ਦੇ?
ਪੁੱਤ ਇੰਨਾ ਬਿੱਲ ਆਉਂਦਾ ਵਾ ਤੇ ਬਿੱਲ ਕਿੱਥੋਂ ਦੇਵੇਂਗਾ ਤੂੰ?
ਉਹਦੀ ਯੂਨੀਫਾਰਮ ਨਾਲ ਤੇ ਬਿੱਲ ਆ ਜਾਣਾ, ਬੜਾ ਆ ਜਾਣਾ।
ਫਿਰ ਤੂੰ ਤੇ ਕਿਸੇ ਆਉਂਦਾ ਹੀ ਨਹੀਂਗਾ ਕੋਲ ਦੇ ਉੱਤੇ, ਮੈਂ ਕੀ ਕਰਾਂ?
ਜਿੱਦਾਂ ਬਿੱਲ ਅੱਗੇ ਅੱਗੇ ਨਹੀਂ ਬਿੱਲ ਤਰਦਾ।
ਕਰਦਾ ਬਿੱਲ। ਉਹਨੂੰ ਅਕਲ ਨਹੀਂ ਸਿੱਖਣ ਦਿੰਦਾ ਤੇ ਉਹਨੂੰ ਹੋਰ ਆਣ ਕੇ ਤੇ ਮੈਂ ਕਰ ਲੈਣਾ ਤੇ ਉਹ ਕਰ ਲੈਣਾ।
ਆ ਬਥੇਰੀ ਅਕਲ ਆ ਜਾਣੀ ਉਹਨੂੰ।
ਆ ਜਾਣੀ ਅਕਲ। ਇਹ ਨਹੀਂ ਵੀ ਨਿਆਣੇ ਨੂੰ ਆਖਣਾ ਵੀ ਤੂੰ ਚੱਲ ਪੁੱਤ ਆਹ ਕੰਮ ਕਰ, ਤੂੰ ਲਾਗੇ ਆਪਣੀ ਦਾਦੀ ਦੇ ਆਹ ਕਰ। ਇਹ ਤੇ ਆਣ ਕੇ ਸਗੋਂ ਕੁੜੀ ਨੂੰ ਭੂਵੇ ਚੜਾਉਂਦਾ ਵਾ। ਤੇ ਮੇਰੀ ਅਕਲ ਦਿੱਤੀ ਇਹਨੂੰ ਹੀ ਆਉਣੀ ਆ। ਮੈਂ ਇੱਥੇ ਬੈਠੀ ਰਹਿਣਾ ਵਾ, ਘੜੀ ਦਾ ਨਹੀਂ ਪਤਾ ਮੇਰਾ, ਬਿਮਾਰ ਸ਼ਮਾਰ ਮੈਂ ਰਹਿਨੀ ਆ। ਆਣ ਕੇ ਤੇ ਗੱਲਾਂ ਬਣਾਉਂਦਾ ਰਹਿੰਦਾ ਵਾ। ਅੱਗੇ ਮੈਂ ਸੜੀ ਆ, ਹੋਰ ਮੈਨੂੰ ਸਾੜਦਾ ਰਹਿੰਦਾ ਆਣ ਕੇ। ਜਿਹੜੀ ਕਰਨ ਵਾਲੀ ਸੀਗੀ ਉਹਨੂੰ ਤੇ ਰੱਬ ਲੈ ਗਿਆ, ਮੈਨੂੰ ਲੈ ਜਾਂਦਾ ਪਰੇ। ਮੈਂ ਇੱਥੇ ਕੀ ਕਰਨਾ ਹੈਗਾ, ਆਪਣੇ ਘਰ ਵੱਸਦੇ ਦੋਵੇਂ।